ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਜਪਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਖਸ਼ ਕਰਦੇ ਹਨ। ਚੌਥੀ ਪੌੜੀ ਹੈ ਜਪਜੀ ਸਾਹਿਬ ਦੀ। ਸਾਚਾ ਸਾਹਿਬ ਸਾਚ ਨਾਏ। ਕਹਿੰਦੇ ਸਾਚਾ ਸਾਹਿਬ, ਸਾਹਿਬ ਰੱਬ ਹੈ, ਸਾਚ ਨਾਏ। ਕਹਿੰਦੇ ਜਿਹੜਾ ਨਾਏ ਹੈ, ਨਾਈ ਹੈ, ਨਾਈ ਨੂੰ ਉਸ ਨੂੰ ਕਹਿੰਦੇ ਜਿਹੜਾ ਸੁਨੇਹਾ ਦਿੰਦਾ ਹੈ। ਹੁਣ ਜਿਹੜਾ ਨਾਮ ਹੈ, ਇਹ ਰੱਬ ਨੇ ਆਪਣਾ ਨਾਈ ਭੇਜਿਆ, ਸੁਨੇਹਾ ਭੇਜਿਆ। ਕਹਿੰਦੇ ਭਾਈ ਰੱਬ ਵੀ ਸੱਚਾ ਹੈ, ਜਿਹੜਾ ਉਹਦਾ ਨਾਏ ਹੈ, ਨਾਈ ਹੈ, ਉਹ ਵੀ ਸੱਚਾ ਹੈ। ਸੁਨੇਹਾ ਭੇਜਣੇ ਵਾਲਾ ਤੇ ਸੁਨੇਹਾ ਦੇਣੇ ਵਾਲਾ ਉਹ ਵੀ ਸੱਚਾ ਹੈ। ਜਿਹੜਾ ਇਸ ਸੁਨੇਹੇ ਨੂੰ ਮੰਨ ਲੈਂਦਾ ਹੈ ਉਹ ਵੀ ਸੱਚਾ ਹੋ ਜਾਂਦਾ ਹੈ, ਉਹ ਵੀ ਸੱਚਾ ਬਣ ਸਕਦਾ ਹੈ ਜਿਹੜਾ ਇਸ ਸੁਨੇਹੇ ਨੂੰ ਮੰਨਦਾ ਹੈ। ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਇਹ ਜਿਹੜੀ ਭਾਖਿਆ ਕਰਦਾ, ਬੋਲਦਾ ਨਾ, ਉਪਦੇਸ਼ ਕਰਦਾ, ਅਪਾਰ, ਕਹਿੰਦੇ ਇਹਦਾ ਕੋਈ ਅੰਤ ਨਹੀਂ। ਆਖਣ ਮੰਗੈ ਦੇਹ ਦੇ, ਕਹਿੰਦੇ ਆਖਦੇ ਹਨ, ਸਾਰੇ ਮੰਗਦੇ ਹਨ, ਦੇਹ ਦੇ, ਦੋ ਵਾਰੀ ਲਿਖਿਆ। ਕਿਉਂ ਲਿਖਿਆ ਕਿ ਸਾਰੇ ਕਹਿੰਦੇ ਦੇ ਦੇ। ਦਾਤ ਕਰੇ ਦਾਤਾਰ, ਕਹਿੰਦੇ ਦਾਤਾਰ ਦਿੰਦਾ ਹੈ, ਦੇਣੇ ਵਾਲਾ ਹੈ। ਇੱਥੇ ਤਾਂ ਹੁਣ ਲੈਣ ਦੇਣ ਦਾ ਕੰਮ ਤਾਂ ਮੁੱਕ ਗਿਆ, ਮੰਗਿਆ ਦੇ ਦਿੱਤਾ। ਫੇਰ ਕਿ ਅੱਗੇ ਰੱਖੀਐ, ਫੇਰ ਕਹਿੰਦੇ ਦੂਸਰੀ ਗੱਲ ਆਪਾਂ ਅੱਗੇ ਕੀ ਰੱਖੀਏ ਉਸਦੇ, ਕੀ ਉਹਨੂੰ ਦਈਏ, ਕਿਹੜੀ ਭੇਟਾ ਰੱਖੀਏ। ਫੇਰ ਕਿ ਅੱਗੇ ਰੱਖੀਐ ਜਿਸ ਦਿਸੇ ਦਰਬਾਰ, ਕਹਿੰਦੇ ਜਿਸ ਦੇ ਨਾਲ ਉਸ ਦਾ ਦਰਬਾਰ ਦਿਖਣ ਲੱਗ ਜਾਵੇ, ਬਾਬੇ ਨਾਨਕ ਦਾ ਦਰਬਾਰ ਦਿਖਣ ਲੱਗ ਜਾਵੇ, ਸੱਚਖੰਡ ਦਿਖਣ ਲੱਗ ਜਾਵੇ।
ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰ। ਮੂੰਹੋਂ ਕੇ ਬੋਲਣ ਬੋਲੀਏ। ਪਹਿਲਾਂ ਆਪਾਂ ਆਉਂਦੇ ਆ ਨਾ ਦਰਬਾਰ ਦੇ, ਅੱਗੇ ਕੁਛ ਰੱਖਦੇ ਆ, ਕਹਿੰਦੇ ਕਿਹੜੀ ਚੀਜ਼ ਰੱਖੀਏ। ਫਿਰ ਮੂੰਹੋਂ ਕੇ ਬੋਲਣ ਬੋਲੀਏ, ਕਹਿੰਦੇ ਮੂੰਹ ਦੇ ਨਾਲ ਕੀ ਬੋਲੀਏ। ਮੂੰਹੋਂ ਕੇ ਬੋਲਣ ਬੋਲੀਏ ਜਿਤ ਸੁਣ ਧਰੇ ਪਿਆਰ। ਕਹਿੰਦਾ ਜਿਸ ਨੂੰ ਸੁਣ ਕੇ ਰੱਬ ਸਾਨੂੰ ਪਿਆਰ ਕਰਨ ਲੱਗ ਜਾਵੇ। ਕੀ ਅੱਗੇ ਰੱਖੀਏ, ਕੀ ਬੋਲੀਏ, ਜਿਤ ਸੁਣ ਧਰੇ ਪਿਆਰ। ਕਹਿੰਦੇ ਜਿਸ ਨੂੰ ਸੁਣ ਕੇ ਪਿਆਰ ਕਰੇ ਸਾਨੂੰ ਰੱਬ। ਅੰਮ੍ਰਿਤ ਵੇਲਾ, ਕਹਿੰਦੇ ਭਾਈ ਅੰਮ੍ਰਿਤ ਵੇਲਾ। ਕਹਿੰਦੇ ਅੰਮ੍ਰਿਤ ਵੇਲਾ ਜਦੋਂ ਤਿੰਨ ਪਹਿਰ ਰਾਤ ਲੰਘ ਜਾਂਦੀ ਹੈ, ਇੱਕ ਪਹਿਰ ਬਾਕੀ ਹੁੰਦਾ ਹੈ, ਉਸ ਨੂੰ ਅੰਮ੍ਰਿਤ ਵੇਲਾ ਕਹਿੰਦੇ। ਕਿਸੇ ਨੂੰ ਪ੍ਰਭਾਤ, ਇਹਨੂੰ ਅੱਧੀ ਰਾਤ, ਕਿਸੇ ਨੂੰ ਦੁਪਹਿਰਾ। ਇਸ ਤਰ੍ਹਾਂ ਪਾਤਸ਼ਾਹ ਹੁਣ ਅੰਮ੍ਰਿਤ ਵੇਲੇ ਦੀ ਗੱਲ ਕਰਦੇ। ਅੰਮ੍ਰਿਤ ਵੇਲਾ ਕਹਿੰਦੇ ਭਾਈ ਅੰਮ੍ਰਿਤ ਦਾ ਵੇਲਾ ਹੋਵੇ। ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ। ਕਹਿੰਦਾ ਸੱਚੇ ਨਾਮ ਦੀ ਵਡਿਆਈ ਕੀਤੀ ਜਾਵੇ। ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ। ਕਹਿੰਦੇ ਉਸ ਸੱਚੇ ਨਾਮ ਦੀ ਵਡਿਆਈ ਕੀਤੀ ਜਾਵੇ, ਸੱਚੇ ਨਾਮ ਦੀ ਵਿਚਾਰ ਕੀਤੀ ਜਾਵੇ। ਨਾਲ ਲਿਖਿਆ ਨਾ ਵਿਚਾਰ। ਸਤ ਸਿੰਘ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਿਚਾਰ ਮਨ ਨੂੰ ਹਿਲਾ ਦਿੰਦੀ ਹੈ। ਮਨ ਮਜਬੂਰ ਹੋ ਜਾਂਦਾ ਸੁਣਨ ਵਾਸਤੇ, ਸਮਝਣ ਵਾਸਤੇ। ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸਦੇ ਹਨ ਕਿ ਪਹਿਲਾਂ ਸਵਾਲ ਜਵਾਬ ਸੀ, ਕਹਿੰਦੇ ਕੀ ਬੋਲਣ ਬੋਲੀਏ ਮੂੰਹ ਤੋਂ ਜਿਹਦੇ ਨਾਲ ਪਿਆਰ ਕਰਨ ਲੱਗ ਜਾਵੇ। ਫਿਰ ਨਾਲ ਲੱਗਦਾ ਹੁਕਮ ਆ ਕੇ ਕਹਿੰਦੇ ਭਾਈ ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ। ਕਹਿੰਦੇ ਸੱਚੇ ਨੌ ਦੀ ਵਡਿਆਈ ਕਰ। ਵਡਿਆਈ ਕਹਿੰਦੇ ਕਿਸ ਤਰ੍ਹਾਂ ਹੋਣੀ ਹੈ, ਉਹਦੀ ਵਿਚਾਰ ਕਰ।
ਤਾਂ ਹੀ ਸ਼ੁਰੂ ਹੋਇਆ ਸੀ ਗੁਰਬਾਣੀ ਵਿਚਾਰ। ਅੱਜ ਵੀ ਆਕਾਸ਼ਬਾਣੀ ਤੋਂ ਆਉਂਦਾ ਹੈ ਗੁਰਬਾਣੀ ਵਿਚਾਰ, ਲੇਕਿਨ ਉਹ ਤਾਂ ਹੁਣ ਆਕਾਸ਼ਬਾਣੀ ਵਾਲੇ ਰੇਡੀਓ ਤਾਂ ਬੰਦ ਹੋ ਗਏ, ਹੁਣ ਤਾਂ ਨਵਾਂ ਯੁੱਗ ਆ ਗਿਆ। ਅੰਮ੍ਰਿਤ ਵੇਲਾ ਸੱਚ ਨੌ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ। ਕਹਿੰਦੇ ਜਿਹੇ ਜੇ ਕਰਮ ਕਰਦਾ ਉਹੋ ਜਿਹੇ ਨੂੰ ਕੱਪੜਾ ਮਿਲ ਜਾਂਦਾ। ਕੱਪੜਾ ਕਿਹੜਾ? ਦੇਹ ਵਾਲਾ ਕੱਪੜਾ, ਉਹ ਜਿਹਾ ਜਨਮ ਮਿਲਦਾ ਫਿਰ ਜਿਹੇ ਜਿਹੇ ਕਰਮ ਕੀਤੇ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਕਹਿੰਦੇ ਜੇ ਨਦਰ ਕਰ ਦੇਵੇ ਫਿਰ ਮੁਕਤੀ ਦੇ ਦੁਆਰ ਤੇ ਪਹੁੰਚ ਜਾਂਦਾ। ਨਦਰ ਕਰਨੇ ਦੇ ਨਾਲ ਨਿਗਾਹ ਦੇਖਣਾ, ਜਦੋਂ ਰੱਬ ਦੇਖਦਾ। ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ, ਨਾਨਕ ਐਵੇਂ ਜਾਣੀਏ। ਕਹਿੰਦੇ ਇਸ ਤਰ੍ਹਾਂ ਜਾਣ, ਨਾਨਕ ਐਵੇਂ ਜਾਣੀਏ ਸਭ ਆਪੇ ਸਚਿਆਰ। ਕਹਿੰਦੇ ਸਭ ਕੁਛ ਆਪੇ ਹੈ, ਉਹ ਸਚਿਆਰ ਹੈ। ਦਰਬਾਰ ਦਾ ਜਿਹੜਾ ਹੁਕਮ ਹੈ ਕਹਿੰਦੇ ਸੱਚਾ ਹੁਕਮ ਹੈ। ਸਚਿਆਰ ਹੈ ਜਿਹੜਾ ਸੱਚ ਵੰਡਦਾ ਹੈ, ਸੱਚ ਕਰਦਾ ਹੈ। ਥਾਪਿਆ ਨਾ ਜਾਏ, ਕਹਿੰਦੇ ਨਹੀਂ ਬਣਾਇਆ ਜਾ ਸਕਦਾ, ਅਸੀਂ ਕੁਛ ਨਹੀਂ ਬਣਾ ਸਕਦੇ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਕਹਿੰਦੇ ਸਾਡੇ ਕਰਨ ਦੇ ਨਾਲ ਕੁਛ ਨਹੀਂ ਹੁੰਦਾ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਕਹਿੰਦੇ ਆਪੇ ਆਪ ਨਿਰੰਜਨ ਹੈ ਜਿਹੜਾ ਸਭ ਕੁਛ ਕਰ ਸਕਦਾ ਹੈ, ਕਰ ਰਿਹਾ ਹੈ, ਦੇਖ ਰਿਹਾ ਹੈ। ਜਿਨ ਸੇਵਿਆ, ਕਹਿੰਦੇ ਜਿਸ ਨੇ ਉਸਦੀ ਸੇਵਾ ਕੀਤੀ। ਹੁਣ ਜਿਹੜਾ ਸਭ ਕੁਛ ਕਰ ਰਿਹਾ ਹੈ, ਜਿਨ ਸੇਵਿਆ, ਗੁਰੂ ਜਾਣਦੇ ਹਨ ਕਿ ਸਾਰੇ ਨਹੀਂ ਉਸ ਦੀ ਸੇਵਾ ਕਰਨ ਵਾਲੇ। ਕਹਿੰਦੇ ਜਿਸ ਨੇ ਵੀ ਸੇਵਿਆ, ਇੱਕ ਨੇ ਨਹੀਂ, ਜਿਹਨੇ ਜਿਹਨੇ ਸੇਵਾ ਕੀਤੀ, ਜਿਨ ਸੇਵਿਆ ਤਿਨ ਪਾਇਆ ਮਾਣ। ਕਹਿੰਦੇ ਜਿਸ ਨੇ ਉਹਦੀ ਸੇਵਾ ਕੀਤੀ ਉਹਨੇ ਮਾਣ ਪਾ ਲਿਆ। ਹੁਣ ਇੱਥੇ ਫੇਰ ਹਾਲੇ ਦੁਬਿਧਾ ਖੜੀ ਹੈ, ਹਾਲੇ ਸੇਵਾ ਦਾ ਪਤਾ ਨਹੀਂ ਨਾ ਲੱਗਿਆ ਕਿ ਸੇਵਾ ਕਿਹੜੀ ਕਰਨੀ ਹੈ। ਹਾਲੇ ਤਾਂ ਦੁੱਧ ਦਾ ਡੋਲੂ ਹੀ ਚੱਕੀ ਫਿਰਦਾ, ਪੱਥਲੇ ਨਾਲ ਆਈ ਜਾਂਦਾ, ਹਾਲੇ ਤਾਂ ਹੋਰ ਵਹਿਮਾਂ ਭਰਮਾਂ 'ਚ ਪਿਆ ਹੋਇਆ। ਅਸੀਂ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਇਹ ਸੱਚ ਹੈ, ਜਿਹੜੇ ਬਾਬੇ ਪਖੰਡੀ ਤੁਹਾਨੂੰ ਹੋਰ ਕੰਮਾਂ ਤੇ ਲਾਉਂਦੇ ਆ ਉਹ ਝੂਠ ਹੈ। ਦੇਖੋ ਕੀ ਪਾਤਸ਼ਾਹ ਬਚਨ ਕਰਦੇ ਆ, ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਏ। ਗਾਉਣੇ ਵਾਲੀ ਸੇਵਾ ਲਈ ਐ, ਐਵੇਂ ਪੱਥਰ ਨੂੰ ਧੋਣੇ ਵਾਲੀ ਸੇਵਾ ਨਹੀਂ ਲਾਈ। ਕਮਲਾ ਹੋ ਗਿਆ ਜੱਗ, ਇਹ ਪੱਥਰਾਂ ਨੂੰ ਧੋ ਧੋ ਕੇ ਮਾਂਜ ਮਾਂਜ ਕੇ ਕਮਲਾ ਹੋ ਚੁੱਕਿਆ ਹੈ। ਸਮਝਦੇ ਆ ਜਪਜੀ ਸਾਹਿਬ ਨੂੰ? ਬਾਬਾ ਨਾਨਕ ਵੱਡਾ ਜਾਂ ਇਹ ਬਨੌਟੀ ਬਾਬੇ ਵੱਡੇ ਆ? ਇਹ ਤਾਂ ਧੁਰ ਤੋਂ ਆਕਾਸ਼ ਬਾਣੀ ਹੋਈ ਹੈ, ਬਾਬਾ ਨਾਨਕ ਸੱਚਖੰਡ ਤੋਂ ਲੈ ਕੇ ਆਇਆ ਬਾਣੀ। ਉਹਨਾਂ ਬਨੌਟੀ ਠੱਗਾਂ ਨੇ ਆਪਣੀਆਂ ਗੱਲਾਂ ਬਣਾ ਲੀਆਂ, ਅਲਝਾਤੇ ਲੋਕ। ਨਾ ਕਿਸੇ ਕੋਲ ਦੁੱਧ ਦਾ ਡੋਲੂ ਹੋਵੇ, ਨਾ ਕੋਈ ਗੁਰਦੁਆਰੇ ਆਵੇ। ਜਿਹਦੇ ਗਰੀਬ ਦੇ ਘਰ ਹਾਈ ਕੁਛ ਨਹੀਂ, ਕਿੱਥੋਂ ਦੁੱਧ ਦਾ ਡੋਲੂ ਭਰ ਕੇ ਲਿਆਵੇ, ਕਿਹਨੂੰ ਨਲਾਵੇ ਲਿਆ ਕੇ ਕੀ ਕਰੇ? ਸੇਵਾ ਵਾਸਤੇ ਪਤਾ ਲੱਗ ਗਿਆ। ਗੁਰੂ ਫਰਮਾਨ ਕਰਦੇ ਹਨ, ਜਿਨ ਸੇਵਿਆ ਤਿਨ ਪਾਇਆ ਮਾਣ, ਨਾਨਕ ਗਾਵੀਏ ਗੁਣੀ ਨਿਧਾਨ। ਨਿਧਾਨ ਰੱਬ ਨੂੰ ਕਹਿੰਦਾ ਜਿਹੜਾ ਸਾਡੇ ਕਰਮ ਲਿਖਦਾ, ਸਾਨੂੰ ਸਭ ਕੁਝ ਦਿੰਦਾ ਹੈ। ਪੱਥਰ ਨਹੀਂ ਕੁਛ ਦੇਣੇ ਵਾਲਾ ਸਾਨੂੰ, ਦੇਣੇ ਵਾਲਾ ਰੱਬ ਹੈ, ਦੇਣੇ ਵਾਲਾ ਅਕਾਲ ਪੁਰਖ। ਕਹਿੰਦੇ ਉਹਦੀ ਸੇਵਾ ਕਰੋ। ਉਹਦੀ ਸੇਵਾ ਕਿਸ ਤਰ੍ਹਾਂ ਹੈ? ਨਾਨਕ ਗਾਵੀਏ ਗੁਣੀ ਨਿਧਾਨ, ਗਾਵੀਏ ਸੁਣੀਏ। ਸਹਿ ਗੁਣ ਪਾਤਸ਼ਾਹ ਨੇ ਸੁਣਨ ਵਾਲੀ ਵੀ ਸੇਵਾ ਪ੍ਰਮਾਨ ਕਰ ਲਈ। ਕਹਿੰਦਾ ਜਿਹੜਾ ਉਹਨੂੰ ਗਾਉਂਦਾ, ਜਿਹੜਾ ਪੜ੍ਹਦਾ, ਜਿਹੜਾ ਉਹਨੂੰ ਸੁਣਦਾ, ਕਿਤੇ ਇਹ ਨਾ ਭੁਲੇਖਾ ਰਹਿ ਜਾਵੇ ਕਿ ਪਾਠ ਕਰਨੇ ਵਾਲੀ ਸਾਰਾ ਕੁਝ ਲੈ ਗਿਆ। ਸੁਣਨੇ ਵਾਲਾ ਵੀ ਬਰਾਬਰ ਦੀ ਹੱਕਦਾਰ ਹੈ।
ਨਾਨਕ ਗਾਵੀਏ ਗੁਣੀ ਨਿਧਾਨ, ਗਾਵੀਏ ਸੁਣੀਏ ਮਨ ਰੱਖੀਏ ਭਉ। ਕਹਿੰਦੇ ਗਾਉਣਾ ਤੇ ਸੁਣਨਾ, ਮਨ ਦੇ ਵਿੱਚ ਭਉ ਰੱਖਣਾ, ਪਿਆਰ ਰੱਖਣਾ, ਡਰ ਰੱਖਣਾ ਉਹਦਾ। ਗਾਵੀਏ ਸੁਣੀਏ ਮਨ ਰੱਖੀਏ ਭਉ। ਕੱਲਾ ਗਾਉਣਾ ਹੀ ਨਹੀਂ ਤੇ ਸੁਣਨਾ ਨਹੀਂ, ਉਹਦੇ ਨਾਲ ਪਿਆਰ ਵੀ ਪਾਉਣਾ ਹੈ। ਜਦੋਂ ਇਹ ਅਵਸਥਾ ਆ ਗਈ, ਸੇਵਾ ਪ੍ਰਵਾਨ ਹੋ ਗਈ। ਕਿਸ ਤਰ੍ਹਾਂ? ਸਾਹਿਬ ਨੂੰ ਗਾਇਆ, ਸੁਣਿਆ, ਮਨ ਦੇ ਵਿੱਚ ਭਉ ਰੱਖਿਆ। ਗਾਵੀਏ ਸੁਣੀਏ ਮਨ ਰਖੀਏ ਭਉ ਦੁੱਖ ਪਰ, ਕਹਿੰਦੇ ਦੁੱਖ ਪਰੇ ਚਲੇ ਗਏ। ਵਰ ਦਿੰਦੇ ਆ ਗੁਰੂ ਨਾਨਕ ਦੇਵ ਜੀ, ਦੁੱਖ ਪਰ ਹਰ ਸੁੱਖ। ਕਹਿੰਦੇ ਹਰ ਮਿਲ ਗਿਆ, ਸੁੱਖ ਮਿਲ ਗਿਆ, ਦੁੱਖ ਪਰੇ ਕਰਤੇ। ਬਚਨ ਕਰ ਦਿੱਤੇ ਪਾਤਸ਼ਾਹ ਨੇ, ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਕਹਿੰਦੇ ਘਰ ਨੂੰ ਲੈ ਕੇ ਜਾਏਗਾ ਇਹਨਾਂ ਨੂੰ। ਫਿਰ ਇਹ ਬਾਬੇ ਨਾਨਕ ਤੋਂ ਆਪਣੇ ਘਰ ਨੂੰ ਲੈ ਕੇ ਜਾਵੇਂਗਾ, ਹਰ ਸੁੱਖ ਲੈ ਕੇ ਜਾਵੇਂਗਾ। ਦੁੱਖ ਪਰੇ ਕਰ ਦਿੱਤੇ, ਦੁੱਖ ਪਰ ਹਰ ਸੁੱਖ ਘਰ ਲੈ ਜਾਏ। ਗੁਰਮੁਖ, ਕਹਿੰਦੇ ਪਰ ਗੁਰਮੁਖ ਬਣ। ਅੱਗੇ ਹੋਰ ਹੁਣ ਪਾਤਸ਼ਾਹ ਨੇ ਬਚਨ ਕਰ ਦਿੱਤੇ, ਗੁਰਮੁਖ ਨਾਦਮ। ਕਹਿੰਦੇ ਗੁਰਮੁਖ ਇਹ ਨਾਦ ਕਰ ਸਕਦਾ, ਗੁਰਮੁਖ ਇਹ ਗਾ ਸਕਦਾ। ਗੁਰਮੁਖ ਬਣ ਕੇ ਗਾਉਣਾ। ਮਨਮੁਖਾਂ ਨੂੰ ਲਾਈਨ ਤੋਂ ਕੱਢ ਦਿੱਤਾ। ਜਿਸ ਤਰ੍ਹਾਂ ਪੁਲਿਸ ਦੀ ਭਰਤੀ ਹੁੰਦੀ ਹੈ ਨਾ, ਕਿਸੇ ਦਾ ਕੱਦ ਘੱਟ ਹੋਵੇ ਬਾਹਰ ਕੱਢ ਦਿੰਦੇ ਆ, ਕੋਈ ਭੱਜਦਾ ਦੌੜਦਾ ਨਾ ਹੋਵੇ ਬਾਹਰ ਕੱਢ ਦਿੰਦੇ ਆ, ਰੱਖਦੇ ਨਹੀਂ ਉਹ। ਇਸ ਤਰ੍ਹਾਂ ਮਨਮੁਖਾਂ ਨੂੰ ਨਹੀਂ ਰੱਖਿਆ ਜਾਂਦਾ ਸੱਚਖੰਡ ਦੇ ਵਿੱਚ। ਗੁਰਮੁਖ ਨਾਦਮ, ਗੁਰਮੁਖ ਵੇਦਮ। ਕਹਿੰਦੇ ਗੁਰਮੁਖੀ ਪੜ੍ਹ ਸਕਦਾ, ਗੁਰਮੁਖੀ ਵਿਚਾਰ ਕਰ ਸਕਦਾ।
ਗੁਰਮੁਖ ਨਾਦਮ ਗੁਰਮੁਖ ਵੇਦਮ, ਕਹਿੰਦੇ ਜੇ ਗੁਰਮੁਖ ਬਣ ਕੇ ਪੜ੍ਹਦਾ, ਵਿਚਾਰ ਕਰਦਾ, ਫਿਰ ਉਹ ਗੁਰਮੁਖ ਰੱਬ ਦੇ ਵਿੱਚੇ ਸਮਾ ਜਾਂਦਾ ਹੈ, ਜੋਤ ਨਾਲ ਜੋਤ ਰਲ ਜਾਂਦੀ ਹੈ।
ਰਿਹਾ ਸਮਾਈ ਹੁਣ ਵਰ ਦੇਤਾ।
ਗੁਰਮੁਖ ਰਿਹਾ ਸਮਾਈ। ਸਤਸੰਗੀ ਇਹ ਪੰਜਵੀਂ ਪੌੜੀ ਆ। ਗੁਰਮੁਖ ਰੱਬ ਦੇ ਨਾਲ ਸਮਾ ਗਿਆ। ਕਦੋਂ? ਜਦੋਂ ਗੁਰਮੁਖ ਨੇ ਗਾਵਿਆ, ਸੁਣਿਆ, ਮਨ ਦੇ ਚ ਭਉ ਰੱਖਿਆ। ਗੁਰਮੁਖ ਨਾਦਮ ਗੁਰਮੁਖ ਵੇਦਮ ਗੁਰਮੁਖ ਰਿਹਾ ਸਮਾਈ। ਗੁਰੂ ਈਸ਼ਰ, ਕਹਿੰਦੇ ਸ਼ਿਵ ਜੀ ਵੀ ਗੁਰੂ, ਗੁਰੂ ਈਸ਼ਰ ਗੁਰੂ ਗੋਰਖ, ਗੋਰਖਨਾਥ ਵੀ ਗੁਰੂ, ਬਰਮਾ ਗੁਰੂ, ਕਹਿੰਦੇ ਬਰਮਾ ਵੀ ਗੁਰੂ, ਪਾਰਬਤੀ ਮਾਈ। ਪਰ ਜਿਹੜੀ ਪਾਰਬਤੀ ਹੋਈ ਆ ਉਹ ਮਾਈ ਹੋਈ ਆ, ਗੁਰੂ ਨਹੀਂ ਬਣੀ। ਇਹਦੇ 'ਚ ਬਹੁਤ ਰਾਜ ਛੁਪਿਆ ਵੇ। ਕਹਿੰਦੇ ਭਾਈ ਸ਼ਿਵ ਜੀ ਵੀ ਗੁਰੂ, ਗੋਰਖ ਵੀ ਗੁਰੂ, ਬਰਮਾ ਵੀ ਗੁਰੂ, ਪਾਰਬਤੀ ਮਾਈ। ਪਾਰਬਤੀ ਮਾਈ ਹੈ, ਪਾਰਬਤੀ ਗੁਰੂ ਨਹੀਂ ਬਣੀ। ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਸ ਗੁਰੂ ਗੁਰੂ ਬਣੇ ਆ, ਲੇਕਿਨ ਕੋਈ ਮਾਤਾ ਨਹੀਂ ਗੁਰੂ ਬਣੀ। ਇਹ ਦੱਸਣਾ ਚਾਹੁੰਦੇ ਆ ਸ੍ਰੀ ਗੁਰੂ ਨਾਨਕ ਦੇਵ ਜੀ। ਬੀਬੀ ਭਾਨੀ ਨੂੰ ਪਤਾ ਸੀ ਕਿ ਮੇਰਾ ਪਤੀ ਹੀ ਗੁਰੂ ਬਣ ਸਕਦਾ, ਮੈਂ ਨਹੀਂ ਬਣ ਸਕਦੀ ਗੁਰੂ। ਇਸ ਨੂੰ ਅਸੀਂ ਬਦਲਣਾ ਚਾਹੁੰਦੇ ਹਾਂ, ਕਿਤੇ ਵਿਵਾਦ ਨਾ ਖੜਾ ਹੋ ਜਾਵੇ। ਅੱਜ ਬੀਬੀਆਂ ਗੁਰੂ ਬਣਨਾ ਚਾਹੁੰਦੀਆਂ ਐ। ਗੁਰੂ ਪਾਤਸ਼ਾਹ ਕਹਿੰਦੇ ਭਾਈ ਪਾਰਬਤੀ ਤਾਂ ਮਾਈ ਐ, ਪਾਰਬਤੀ ਗੁਰੂ ਨਹੀਂ ਹੈ। ਪਾਰਬਤੀ ਮਾਈ ਜੇ ਹੋ ਜਾਣਾ, ਕਹਿੰਦੇ ਜੇ ਮੈਂ ਜਾਣਾ, ਆਖਾ ਨਹੀਂ, ਕਹਿੰਦੇ ਮੈਂ ਕਹਿ ਨਹੀਂ ਸਕਦਾ। ਕਹਿਣਾ ਕਥਨ ਨਾ ਜਾਈ, ਕਹਿੰਦੇ ਕਥਿਆ ਨਹੀਂ ਜਾ ਸਕਦਾ। ਇਹਦੇ 'ਚ ਭੇਦ ਹੈ, ਕਹਿੰਦੇ ਭਾਈ ਦੱਸਿਆ ਨਹੀਂ ਜਾ ਸਕਦਾ ਕਿ ਪਾਰਬਤੀ ਮਾਈ ਬਣ ਸਕਦੀ ਹੈ, ਪਾਰਬਤੀ ਗੁਰੂ ਨਹੀਂ ਬਣ ਸਕਦੀ।
ਗੁਰਾਂ ਇੱਕ ਦੇਹ ਬੁਝਾਈ, ਕਹਿੰਦੇ ਮੈਨੂੰ ਤਾਂ ਗੁਰਾਂ ਨੇ ਦੱਸ ਦਿੱਤਾ, ਬੁਝਾ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੰਸਾਰ ਨਾਲ ਗੱਲਾਂ ਕਰਦੇ ਆ, ਕਹਿੰਦੇ ਮੈਨੂੰ ਤਾਂ ਮੇਰੇ ਗੁਰੂ ਨੇ, ਮੇਰੇ ਅਕਾਲ ਪੁਰਖ ਨੇ ਬੁਝਾ ਦਿੱਤਾ, ਦੱਸ ਦਿੱਤਾ। ਗੁਰਾਂ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕੋ ਦਾਤਾ। ਕਹਿੰਦੇ ਸਾਰਿਆਂ ਜੀਆਂ ਦਾ ਇੱਕੋ ਦਾਤਾ ਹੈ, ਦੋ ਨਹੀਂ ਹਨ। ਸਭਨਾ ਜੀਆਂ ਕਾ ਇੱਕੋ ਦਾਤਾ, ਸੋ ਮੈਂ ਵਿਸਰ ਨਾ ਜਾਈ। ਕਹਿੰਦਾ ਮੈਂ ਉਸ ਨੂੰ ਕਿਤੇ ਭੁੱਲ ਕੇ ਨਾ ਚਲਿਆ ਜਾਵਾਂ, ਉਹਨੂੰ ਵਿਸਰ ਕੇ ਨਾ ਚਲਿਆ ਜਾਵਾਂ। ਕਿਸ ਨੂੰ? ਜਿਹੜਾ ਇੱਕੋ ਦਾਤਾ ਹੈ ਸਭ ਦਾ, ਦਾਤਾ ਦੇਣੇ ਵਾਲਾ ਹੈ। ਸੋ ਮੈਂ ਵਿਸਰ ਨਾ ਜਾਈ। ਤੀਰਥ ਨਾਵਾਂ, ਕਹਿੰਦਾ ਤੇਰੀ ਥਾਂ, ਤੀਰਥ ਕਿਸ ਨੂੰ ਕਹਿੰਦੇ? ਤੇਰੀ ਥਾਂ, ਰੱਬ ਦੀ ਥਾਂ। ਤੀਰਥ ਨਾਵਾਂ, ਕਹਿੰਦਾ ਤੇਰੀ ਥਾਂ ਤੇ ਮੈਂ ਨਹਾਵਾਂ, ਤੇਰੇ ਇਸ਼ਨਾਨ ਕਰਾਂ। ਤੀਰਥ ਨਾਵਾਂ ਜੇ ਤਿਸ ਭਾਵਾਂ, ਕਹਿੰਦਾ ਜੇ ਉਹਨੂੰ ਭਾਵੇ ਤਾਂ ਮੈਂ ਉਸ ਦੀ ਥਾਂ ਤੇ ਆ ਸਕਦਾ, ਜੇ ਉਸ ਨੂੰ ਭਾਵੇ। ਉਹ ਥਾਂ ਪ੍ਰਗਟ ਕਰ ਦਿੱਤੀ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਬਾਰ। ਜੇ ਉਹਨੂੰ ਭਾਉਂਦਾ ਤਾਂ ਇਸ ਦਰਬਾਰ ਤੇ ਪਹੁੰਚ ਸਕਦਾ, ਨਹੀਂ ਰਸਤੇ ਵਿੱਚ ਉਲਝ ਜਾਂਦਾ। ਤੀਰਥ ਨਾਵਾਂ ਜੇ ਤਿਸ ਭਾਵਾਂ, ਬਿਨ ਭਾਣੇ ਕੇ ਨਾਏ ਕਰੀ। ਕਹਿੰਦੇ ਉਹਦੇ ਭਾਣੇ ਤੋਂ ਬਿਨਾਂ ਮੈਂ ਕੁਝ ਨਹੀਂ ਕਰ ਸਕਦਾ। ਜੇਤੀ ਸ੍ਰਿਸ਼ਟ ਉਪਾਈ, ਕਹਿੰਦੇ ਜਿੰਨੀ ਵੀ ਸ੍ਰਿਸ਼ਟੀ ਉਪਾਈ ਹੈ, ਪੈਦਾ ਕੀਤੀ, ਜੇਤੀ ਸ੍ਰਿਸ਼ਟ ਉਪਾਈ ਵੇਖਾਂ, ਕਹਿੰਦੇ ਦੇਖ ਰਿਹਾ ਸਾਰੀ ਸ੍ਰਿਸ਼ਟੀ ਨੂੰ। ਕਹਿੰਦੇ ਜਿੰਨੀ ਸ੍ਰਿਸ਼ਟੀ ਉਹਨੇ ਬਣਾਈ ਹੈ ਸਾਰੀ ਨੂੰ ਦੇਖ ਰਿਹਾ। ਜੇਤੀ ਸ੍ਰਿਸ਼ਟ ਪਾਈ ਵੇਖਾਂ, ਬਿਨ ਕਰਮਾਂ ਕੇ ਮਿਲੇ ਲਹੀ। ਕਹਿੰਦੇ ਕਰਮਾਂ ਤੋਂ ਬਿਨਾਂ ਨਹੀਂ ਮਿਲਦਾ, ਕਰਮ ਕਰਨੇ ਪੈਣਗੇ, ਕਰਮ ਤੋਂ ਬਾਅਦ ਉਹ ਫਲ ਲੱਗਦਾ ਹੈ।
ਮਤ ਵਿੱਚ ਰਤਨ, ਇਹ ਤੇਰੀ ਮੱਤ ਦੇ ਵਿੱਚ, ਤੇਰੇ ਵਿੱਚ ਰਤਨ ਹੈ। ਮੱਤ ਦੇ ਵਿੱਚ ਹੈ ਰਤਨ, ਅਕਲ। ਅਕਲ ਮੱਤ ਨੂੰ ਕਹਿੰਦੇ ਆ। ਮੱਤ ਵਿੱਚ ਰਤਨ, ਇਹ ਤੇਰੀ ਮੱਤ ਦੇ ਵਿੱਚ ਰਤਨ ਸ਼ਬਦ ਹੈ, ਤੇਰੀ ਮੱਤ ਦੇ ਵਿੱਚ ਹੈ ਰਤਨ। ਸੋਝੀ ਸੂਰਤ ਦੇ ਵਿੱਚ ਰਤਨ ਹੈ। ਮੱਤ ਵਿੱਚ ਰਤਨ ਜੋਹਾਰ ਮਾਣਕ, ਕਹਿੰਦੇ ਰਤਨ ਜੋਹਾਰ ਮਾਣਕ ਤੇਰੀ ਮੱਤ ਦੇ ਵਿੱਚ। ਜੇ ਇੱਕ ਗੁਰ ਕੀ ਸਿੱਖ ਸੁਣੀ, ਕਹਿੰਦੇ ਜੇ ਤੂੰ ਇੱਕ ਸਿੱਖਿਆ ਸੁਣ ਲਵੇਂ ਗੁਰੂ ਦੀ, ਗੁਰ ਕੀ ਸਿੱਖ ਸੁਣੀ, ਕਹਿੰਦੇ ਗੁਰੂ ਦੀ ਸਿੱਖਿਆ ਸੁਣ ਲੈ। ਗੁਰਾਂ ਇੱਕ ਦੇਹ ਬੁਝਾਈ, ਕਹਿੰਦੇ ਗੁਰਕਾਂ ਨੇ ਗੁਰਾਂ ਨੇ ਇੱਕ ਦੇਹ ਨੂੰ ਇਹ ਬੁਝਾ ਦਿੱਤਾ, ਇਹ ਸਰੀਰ ਨੂੰ ਦੱਸ ਦਿੱਤਾ। ਸਭਨਾ ਜੀਆਂ ਕਾ ਇੱਕ ਦਾਤਾ, ਕਹਿੰਦੇ ਸਾਰੇ ਜੀਆਂ ਦਾ ਇੱਕੋ ਦਾਤਾ ਹੈ। ਸੋ ਮੈਂ ਬਿਸਰ ਨਾ ਜਾਈ, ਕਹਿੰਦਾ ਉਸ ਨੂੰ ਕਿਤੇ ਭੁੱਲ ਕੇ ਨਾ ਚਲੇ ਜਾਈ। ਮੈਨੂੰ ਗੁਰੂ ਨੇ ਦੱਸ ਦਿੱਤਾ ਕਿ ਉਸ ਦਾਤੇ ਨੂੰ ਕਿਸੇ ਭੁੱਲ ਕੇ ਨਾ ਚਲਿਆ ਜਾਈ ਸੰਸਾਰ ਤੋਂ।